ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel ਤੇ। ਹੋਰ ਜੀ ਠੀਕ ਹੋ? ਲਓ ਜੀ, ਆਪਣਾ ਸਮਾਨ ਆ ਗਿਆ ਸੀ ਬੋਰ ਦਾ ਤੇ 40 ਫੁੱਟ ਫਿਲਟਰ ਆ ਗਿਆ ਜੀ। ਬੋਰ ਹੋ ਗਿਆ ਜੀ 370। ਉਹ ਉਤਾਰਤਾ ਜੀ ਸਮਾਨ। ਵਿੱਚ ਜਗ੍ਹਾ ਨਹੀਂ ਹੈਗੀ ਇੱਥੇ ਲਾਉਣ ਨੂੰ। ਹਾਂਜੀ, ਠੀਕ ਹੋ? ਇਹ ਨੇ ਬਾਈ ਸਾਡੇ ਦਿਲ ਖੁਸ਼ ਤੇ ਕੰਮ ਕਰਦੇ ਨੇ ਜੀ ਇੱਥੇ ਮੁੰਡੇ ਲੇਬਰ ਦਾ। ਤੇ ਆਪਣੇ ਪਾਪਾ ਜੀ ਆਏ ਨੇ ਜੀ ਅੱਜ ਬੋਰ ਤੇ, ਸਮਾਨ ਪਾਉਣ ਲੱਗਿਆ ਜੀ। ਬੱਦਲਵਾਈ ਹੋਈ ਪਈ ਆ, ਮੌਸਮ ਖਰਾਬ ਆ ਬਹੁਤ। ਪਹਿਲਾਂ ਪਹਿਲਾਂ ਸਮਾਨ ਪੈ ਜਾਵੇ ਆਪਣਾ, ਵਧੀਆ ਗੱਲ ਆ ਜੀ। ਲਓ ਜੀ, ਫਿਰ ਪਾਉਣੇ ਆ ਸਮਾਨ, ਠੀਕ ਹੈ। ਕਰਦੇ ਆ ਪਾਉਣਾ ਸਮਾਨ ਸ਼ੁਰੂ। ਥੱਲੇ ਜਾਊਗਾ ਫਿਲਟਰ, ਉਸ ਤੋਂ ਬਾਅਦ ਪਾਵਾਂਗੇ ਸਾਰਾ ਪੱਕਾ। ਪੱਕਾ ਪੈਪ ਹੋਊਗਾ ਉੱਪਰ, ਠੀਕ ਹੈ ਜੀ। ਪਾਉਣੇ ਆ ਫਿਰ, ਓਕੇ। ਲਓ ਜੀ, ਲੱਗਿਆ ਜੀ ਪਾਉਣ ਸਮਾਨ ਆਪਾਂ। ਜੈ ਹੋ ਖਵਾਜਾ ਫਰੀਦ। ਹੋਰ ਠੀਕ ਹੋ? ਵਧੀਆ, ਵਧੀਆ ਬਾਬਾ ਜੀ, ਵਧੀਆ। ਹੋਰ ਬਾਲ ਬੱਚੇ ਠੀਕ ਨੇ? ਠੀਕ ਆ ਜੀ, ਠੀਕ ਆ।
ਐਨ ਠੀਕ ਨੇ, ਠੀਕ ਹੈ। ਆ ਜਾਓ, ਆ ਜਾਓ। ਸਰਦਾਰ ਜੀ ਨੇ ਪਾਈਪ, ਅੱਧੇ ਪਾਈਪ ਪਾ ਤੇ। 2, 4, 6, 8, 10, 9 ਪਾਈਪ ਰਹਿ ਗਏ ਹੈ। 9 ਪਾਈਪ ਰਹਿ ਗਏ ਜੀ, ਅੱਧੇ ਪਾਈਪ ਪੈ ਗਏ। ਇਹ ਵੀ ਪਾ ਦਈਏ ਫਿਰ। ਹਾਂਜੀ ਦੋਸਤੋ, ਰਹਿ ਗਏ ਚਾਰ ਪਾਈਪ, ਉਹ ਪਏ ਨੇ, ਲਾ ਦਈਏ ਇਹਦੇ ਰਿਵਟ। ਬਸ ਪੈ ਗਿਆ ਜੀ ਸਮਾਨ। ਆ ਰਹਿ ਗਏ ਚਾਰ ਕੁ ਪਾਈਪ, ਪਾ ਦਈਏ ਫਿਰ। ਬੱਦਲਵਾਈ ਵੀ ਬਹੁਤ ਹੋਈ ਵੀ ਆ, ਬੱਦਲ ਬਹੁਤ ਹੋਇਆ ਪਿਆ। ਗੇੜੇ ਮਾਰ ਰਿਹਾ ਚਾਰੇ ਪਾਸੇ। ਕਹਿੰਦਾ ਪਾ ਦਿਓ ਸਮਾਨ ਛੇਤੀ ਛੇਤੀ, ਨਹੀਂ ਕਹਿੰਦਾ ਮੈਂ ਆ ਜਾਊਂਗਾ। ਬੱਦਲ ਕਹਿੰਦਾ।
ਹੋਰ ਆਊ ਇਹ। ਇਹਦਾ ਆਪਾਂ ਨੂੰ ਦੇਖ ਲੈ।
ਹੋਰ। ਇਹ ਆ ਜੀ ਬਰਮੀ ਹੱਥ ਵਾਲੀ।
ਆਹੋ।
ਇਹ ਲੱਗਦਾ ਜੀ ਰਿਵਟ ਆ ਪਿਆ।
ਐਂ ਲਾਓ ਬਲੋਚੇ ਨੂੰ, ਹੁਣ ਮਾਰੋ ਥੋੜਾ।
ਲੈ ਵੀ ਲਾ ਤੇ ਰਿਵਟ, ਲਾ ਤੇ ਕੋਕੇ। ਜੜ ਤੇ ਜੀ, ਕੋਕੇ ਜੜ ਤੇ। ਹਾਂ, ਚੱਕੋ। ਓਹ, ਦਾ ਪੱਟੂ ਖਿੱਚੀ। ਮੈਂ ਲਿਆ ਤਾਂ ਰਿਹਾ ਸੀ।
ਅੱਛਾ।
ਹੈਂ? ਮਿੰਟ ਮਾਰਦਾ, ਮਿੰਟ।
ਵਜਨ ਬਹੁਤ ਹੋ ਗਿਆ।
ਹੋਰ।
ਮਸ਼ੀਨ ਦੱਸਦੀ ਆ।
ਇੰਜਣ ਤੇ ਲੋਡ ਪੈਂਦਾ। ਵਜਨ ਹੋ ਗਿਆ ਖਾਸਾ। ਜਦੋਂ ਤਾਹਾਂ ਚੱਕਦੇ ਆ ਨਾ, ਇੰਜਣ ਨੂੰ ਲੱਗਦਾ ਜੀ ਪਤਾ।
ਰਹਿ ਗਏ ਤਿੰਨ ਪੈਪ, ਇੱਕ ਆ ਪਿਆ 10 ਫੁੱਟ ਦਾ, ਸਾਢੇ ਕੁ ਤਿੰਨ ਰਹਿ ਗਏ ਜੀ। ਲਓ ਜੀ, ਫਿਰ ਇਹ ਵੀ ਪਾ ਕੇ ਦਈਏ ਫਿਰ। ਲਓ ਜੀ ਦੋਸਤੋ, ਰਹਿ ਗਿਆ ਜੀ ਡੇਢ ਪੈਪ। ਹਾਂ ਜੀ।
ਪੈ ਗਿਆ ਮਾਲ ਤਾਂ।
ਪਾ ਗਿਆ।
ਹੋਰ।
ਪਾ ਵੀ ਦਿੱਤਾ।
ਹੋਰ।
ਅੱਛਾ। ਟਾਈਮ ਵੀ ਬਹੁਤ ਹੋ ਗਿਆ, ਰੋਟੀ ਨਹੀਂ ਖਾਧੀ ਅੱਜ। ਭੁੱਖ ਤਾਂ ਨੀ ਲੱਗੀ?
ਨਾ, ਨਾ।
ਹਾਂ, ਮੈਨੂੰ ਤਾਂ ਲੱਗ ਰਹੀ ਆ। 2 ਵੱਜ ਗਏ। ਇਹ ਚਾਬੀ ਨਾਲ ਕਰ ਦਿਓ। ਹਾਂਜੀ, ਕਿੰਨੇ ਪੈਪ ਰਹਿ ਗਏ? ਆਹੀ ਆ।
ਆਹੀ ਇੱਕ ਰਹਿ ਗਿਆ, ਆਹੀ ਇੱਕ।
ਅੱਛਾ। ਹਾਂ ਜੀ ਬਾਬਾ ਜੀ, ਹੋਰ ਠੀਕ ਹੋ? ਇੱਧਰ ਹੈ ਤਾਂ ਨਹੀਂ ਕੋਈ ਪੈਪ?
ਨਾ ਜੀ, ਬਸ ਕੰਮ ਬਹੁਤ ਸੋਹਣਾ ਹੋ ਰਿਹਾ।
ਅੱਛਾ।
ਨਜ਼ਾਰੇ ਬੰਨ੍ਹੇ ਪਏ ਨੇ ਰੱਬ ਨੇ ਵੀ, ਤੁਸੀਂ।
ਚਲੋ, ਵਧੀਆ ਗੱਲ ਆ ਜੀ, ਵਧੀਆ। ਠੀਕ ਹੈ ਜੀ। ਹਾਂਜੀ, ਕੀ ਕਰੀ ਜਾਂਦੇ ਹੋ?
ਉਹ ਦੱਬਣ ਲੱਗ ਗਈ ਬਸ ਇਹ ਥੱਲੇ।
ਅੱਛਾ।
ਵਜਨ ਦਿੱਤਾ।
ਵਜਨ ਦਿੱਤਾ? ਲਾ ਤਾ ਥੱਲੇ ਫਿਰ ਪਾਈਪ। ਪਾ ਤਾ ਜੀ ਸਮਾਨ ਹੈ। ਲਓ ਜੀ, ਠੀਕ ਆ ਹੁਣ? ਸਮਾਨ ਵਧੀਆ ਪੈ ਗਿਆ, ਪੂਰਾ ਪੈ ਗਿਆ ਹੈ ਨਾ? 370 ਫੁੱਟ ਹੋ ਗਿਆ ਜੀ, ਹੈ ਨਾ? ਚਲੋ, ਹੋਰ ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਸਾਡੇ ਮਹੱਲੇ ਦਾ ਸਭ ਤੋਂ ਡੂੰਘਾ ਬੋਰ ਹੈ।
ਅੱਛਾ ਜੀ, ਕਿਹੜਾ ਮਹੱਲਾ ਜੀ ਆਪਣਾ ਇਹ?
ਕਰਤਾਰ ਕਲੋਨੀ ਨਾਭਾ।
ਕਰਤਾਰ ਕਲੋਨੀ।
ਛਾਉਣੀਆਂ ਦੇ ਕੋਲੇ।
ਠੀਕ ਹੈ ਜੀ, ਬਹੁਤ ਡੂੰਘਾ ਬੋਰ ਆ। ਪੁੱਛ ਕੇ ਜਾਇਆ ਕਰਨਗੇ ਤੁਹਾਨੂੰ, ਤੁਸੀਂ ਐਡਰੈਸ ਦੱਸ ਦਿਓ ਆਪਣਾ।
ਸਾਰਿਆਂ ਦੇ ਪੰਪ ਖੜ੍ਹ ਜਾਣਗੇ, ਆਪਣਾ ਹੀ ਚੱਲੂ।
ਠੀਕ ਹੈ ਜੀ। ਤੇ ਜਦੋਂ ਵੀ ਬੋਰ ਲਵਾਉਣਾ, ਫੋਨ ਕਰਨਾ ਤੁਸੀਂ, ਜਦੀ ਮਰਜ਼ੀ, ਜਿੱਥੋਂ ਮਰਜ਼ੀ ਹੋਈ, ਅਸੀਂ ਆਵਾਂਗੇ ਜ਼ਰੂਰ ਜੀ। ਠੀਕ ਹੈ, ਬੋਰ ਲਾਉਣਾ ਸਾਡਾ ਕੰਮ ਆ, ਬੁਲਾਉਣਾ ਤੁਹਾਡਾ। ਠੀਕ ਹੈ ਜੀ, ਓਕੇ ਬਾਏ। ਮੋਟਰ ਪਾਵਾਂਗੇ ਜੀ, ਪੈਪ ਕੱਢੀਏ ਹੁਣ। ਲਓ ਜੀ। ਲਓ ਜੀ, ਪਾਤੀ ਜੀ ਡਿਗਰੀ ਆਪਾਂ ਨੇ, ਚੱਕ ਤੇ ਪੈਪ। ਮਾਲ ਕਿੱਥੇ ਗਾ? ਉਹ ਸੀ। ਠੀਕ ਹੈ ਨਾ? ਉਹ ਰਹਿ ਗਿਆ। ਲਓ ਵੀ ਮਿੱਤਰੋ, ਮਾਲ ਪੈ ਗਿਆ ਜੀ। ਹੁਣ ਲੱਗਾ ਜੀ ਪੈਪ ਪੱਟਣ। ਰੋਟੀ ਦਾ ਵੀ ਟਾਈਮ ਹੋ ਰਿਹਾ।
ਰੋਟੀ ਵੀ ਖਾਣੀ ਆ ਜੀ, ਰੋਟੀ ਭੁੱਖ ਲੱਗ ਰਹੀ ਆ।